ਇੱਕ ਕਾਂਡ ਹੋਇਆ, ਅਸੀਂ ਪੁਲਿਸ ਨੂੰ ਸਾਰੇ, ਮੈਂ ਸੁਣਦਾ ਵੀ ਪੁਲਿਸ ਨੂੰ ਦੋਸ਼ੀ, ਪੁਲਿਸ ਸਿਪਾਹੀ ਤੋਂ ਲੈ ਕੇ ਡੀਐਸਪੀ ਦੇ ਪੱਲੇ ਨਹੀਂ ਹੈਗਾ ਪੰਜਾਬੀ ਤੋਂ ਕੁਛ ਨਹੀਂ। ਮੈਂ ਭੈਣੋ ਮਾਫੀ ਮੰਗਦਾ, ਪਰ ਕਈ ਦਫਾ ਬੋਲਿਆ ਜਾਂਦਾ, ਇਹ ਉੱਪਰਲੇ ਅਧਿਕਾਰੀ ਕਰਦੇ ਨੇ। ਦੱਸੋ, ਰੋਪੜ ਤੋਂ ਇੱਥੇ ਮਾਂ ਦੇ ਫੇਰੇ ਧਰੇ ਪਏ ਸੀ ਵੀ ਇੱਥੇ ਉਹ ਕੋਈ ਵਾਰਦਾਤ ਕਰਨ ਆਇਆ ਸੀ, ਫੜ ਕੇ ਕੱਲ ਇਹ ਪਹਿਲੇ ਹੀ ਪਤਾ ਸੀ ਵੀ ਧਰਨਾ ਲਾਉਣਗੇ, ਅਰਥੀ ਫੂਕਣਗੇ। ਗੱਲ ਏਦਾਂ ਹੈ, ਇਹ ਸਾਰਾ ਕੁਝ ਦੇਖੋ, ਪੁਰਾਣੀਆਂ ਸਰਕਾਰਾਂ ਰਹੀਆਂ ਨੇ, ਔਲਖ ਸਾਹਿਬ ਵੀ ਰਹੇ ਨੇ ਇੱਥੇ, ਗਾਗੋਵਾਲੀ ਸਾਹਿਬ ਵੀ ਰਹੇ ਨੇ, ਖਾਲੜਾ ਸਾਹਿਬ ਵੀ ਰਹੇ ਨੇ, ਇਹੋ ਜਿਹੀ ਕਦੇ ਵਾਰਦਾਤ ਸੁਣੀ ਹੈ? ਮੇਰੇ ਕੋਲ ਵਿਦ ਪ੍ਰੂਫ ਇੱਕ ਐਮਐਲਏ ਦਾ, ਜਿਹਨੇ ਰੁਪਈਏ ਲੱਤੇ, ਫਸਾਤੇ ਹੋਰ ਫਸਾਤੇ ਗਰੀਬ ਜ਼ਿਮੀਂਦਾਰਾਂ ਦੇ ਮੁੰਡੇ। ਜਿਹੜਾ ਮੇਨ ਦੋਸ਼ੀ ਸੀ, ਜਿਹਨੂੰ ਗੈਂਗਸਟਰ ਕਹਿੰਦੇ ਆ, ਉਹ ਜਾ ਕੇ ਗੋਡੀ ਲਾਤੇ।
ਹਾਂ, ਆਜੋ ਆਜੋ ਆਜੋ
ਸਰਕਾਰ ਨੇ ਕਿਹਾ ਵੀ ਇਹਨੂੰ ਨਹੀਂ ਪੈਣ ਦੇਣਾ।
ਆਜੋ ਆਜੋ, ਕੋਈ ਨੀ, ਆ ਜਾਓ
ਮੈਂ ਪਰ ਪਿੱਛੇ ਲੱਗਿਆ ਹੋਇਆ,
ਆਜੋ ਆਜੋ, ਕੋਈ ਗੱਲ ਨਹੀਂ, ਆਜੋ ਸਰ ਜੀ, ਆਊਗਾ ਇਹ ਤਾਂ।
ਕਹਿੰਦੇ ਇਹਨੂੰ ਨਹੀਂ ਪੈਣ ਦੇਣਾ। ਚਾਰ ਜ਼ਿਮੀਂਦਾਰਾਂ ਦੇ ਮੁੰਡੇ ਜਮਾ ਗਰੀਬ ਘਰ ਦੇ, ਉਹਨਾਂ ਨੂੰ ਜੇਲ੍ਹ 'ਚ ਧੱਕਤਾ ਉਹਨਾਂ ਨੂੰ।
ਹਾਂ ਹਾਂ, ਕੋਈ ਗੱਲ ਨਹੀਂ।
ਜੇ ਤੁਸੀਂ ਐਸਐਚਓ ਨੂੰ ਪੁੱਛੋ, ਹੁਣੇ ਗੱਲ ਕਰੋ ਜਸਵੀਰ ਸਿੰਘ ਨੂੰ ਵੀ ਸੱਚ ਗੱਲ ਹੈ ਕਿ ਝੂਠ ਹੈ। ਜਸਵੀਰ ਸਿੰਘ ਰਿਟਾਇਰ ਹੋ ਗਿਆ, ਬਰੇਟੇ ਥਾਣੇਦਾਰ ਸੀ, ਉਹਨੂੰ ਪੁੱਛੋ ਸੱਚ ਹੈ ਗੱਲ ਕਿ ਨਾ, ਕਿਉਂਕਿ ਐਮਐਲਏ ਨੇ ਇੱਕ ਇੱਜ਼ਤ ਦਾ ਸਵਾਲ ਬਣਾ ਲਿਆ। ਜਿਵੇਂ ਅੱਜ ਸਾਡੇ ਸਾਰੇ ਬੁਲਾਰੇ ਜੀ ਨੂੰ ਦੇਖੋ, ਜਿਹਦੇ ਨਾਲ ਵਾਪਰੀ ਹੈ, ਇਹ ਬੈਠੇ ਨੇ ਬਲਕੌਰ ਸਿੰਘ ਜੀ। ਮੇਰੇ ਕੋਲ ਬਹੁਤ ਵਿਦ ਪ੍ਰੂਫ।
12 ਦਾ ਚੌਂਕ, 12 ਦਾ ਚੌਂਕ,
ਮੈਨੂੰ ਕਈ ਪੱਤਰਕਾਰ ਮੇਰੇ ਵੀਰ ਕਹਿੰਦੇ ਨੇ, ਮਾ ਬਈ ਮੈਂ ਨਹੀਂ ਇਹ ਕੰਮ ਕਰਦਾ।
12 ਦਾ ਚੌਂਕ ਹੈ ਜੀ, 12 ਦਾ ਚੌਂਕ। ਅੱਗੇ ਕਿਤੇ ਚੌਂਕ ਚੱਲੂਗਾ, ਉਰਲੇ ਪਾਸੇ ਹੀ ਹੈ।
ਇਹ ਤੁਹਾਨੂੰ ਅੱਜ ਦੱਸਦਾ ਆ, ਹੁਣ ਵੀ ਕਈ ਰਿਕਾਰਡਿੰਗਾਂ ਕਰ ਰਹੇ ਨੇ ਆ ਸਾਡੇ ਬੰਦੇ, ਪ੍ਰੈਸ ਨੇ ਤਾਂ ਕਰਨਾ ਹੀ ਹੈ, ਹੋਰ ਬੰਦੇ ਵੀ ਰਿਕਾਰਡਿੰਗਾਂ ਕਰ ਰਹੇ ਨੇ। ਮੈਂ ਇਸ ਗੱਲ ਤੋਂ ਘਬਰਾਉਂਦਾ ਨਹੀਂ। ਇੱਕ ਗੱਲ ਹੈ, ਸੱਚ ਦੀ ਗੱਲ ਹੈ, ਇਹ ਤੁਹਾਡੇ ਸਾਹਮਣੇ ਇੱਕ ਹਫ਼ਤੇ ਬਾਅਦ ਆਜੂ ਇਹ ਗੱਲ, ਇਹ ਇੱਕ ਹਫ਼ਤੇ ਬਾਅਦ ਆਜੂਆ। ਤੁਸੀਂ ਗੱਲ ਭੁੱਲਰ ਦੀ ਕਰਦੇ ਹੋ 5 ਕਰੋੜ ਦੀ, ਮੈਂ 100 ਕਰੋੜ 'ਚ ਇੱਕ ਬੰਦਾ ਫਸਾਉਂਦਾ ਸੀ, ਡੀਜੀਪੀ ਹੱਥ ਖੜੇ ਕਰ ਗਿਆ। ਮੇਰੇ ਕੋਲ ਵਿਦ ਪ੍ਰੂਫ ਹੈ, 100 ਕਰੋੜ ਦੇ ਵਿੱਚ ਇੱਕ ਬੰਦਾ ਫਸਾਉਂਦਾ ਸੀ, ਡੀਜੀਪੀ ਕਹਿੰਦਾ ਅਸੀਂ ਪ੍ਰਾਈਵੇਟ ਬੰਦੇ ਨੂੰ ਫੜ ਨਹੀਂ ਸਕਦੇ। ਮੈਂ ਜੀ ਇੱਥੇ ਪੈਸੇ ਇਕੱਠੇ ਹੁੰਦੇ। ਇਹ ਮੈਂ ਤੁਹਾਨੂੰ ਦੱਸ ਰਿਹਾ। ਇਹ ਤੁਸੀਂ ਆਪਾਂ ਕਹੀਏ ਵੀ ਥਾਣੇਦਾਰ ਜ਼ਿੰਮੇਦਾਰ ਹੈ, ਜਦੋਂ ਉੱਤੇ ਪ੍ਰੈਸ਼ਰ ਹੁੰਦਾ ਥਾਣੇਦਾਰ ਸਿਪਾਹੀ ਤੇ, ਕੋਈ ਬਾਤੀ ਗੱਲ ਨਹੀਂ। ਇਹ ਤਾਂ 4 ਦਿਨਾਂ 'ਚ ਬਈ, ਪਹਿਲਾਂ 40,000 ਬੰਦਾ ਪੰਜਾਬ 'ਚ ਮਰਿਆ, ਦਿੱਲੀ 'ਚ 4000 ਮਰਿਆ, ਨਾ ਉਹਨਾਂ ਨੂੰ ਕਿਸੇ ਨੂੰ ਇਨਸਾਫ ਮਿਲਿਆ। ਜਦੋਂ ਬਈ ਪੁਲਿਸ ਨੂੰ ਪਾਵਰਾਂ ਦੇ ਦਿੱਤੀਆਂ, 15 ਦਿਨਾਂ 'ਚ ਕਿਵੇਂ ਕੰਮ ਕਰਤਾ? ਕਿੰਨੇ ਬੇਦੋਸ਼ ਲੋਕ ਕੇ ਮਾਰੇ, ਉਹ ਤੁਹਾਡੇ ਸਾਹਮਣੇ ਆ। ਪਰ ਇਹ ਸੋਚਣ ਦੀ ਗੱਲ ਹੈ, ਕਿਉਂਕਿ ਅਸੀਂ ਰਾਜਨੀਤਿਕ ਲੋਕ ਆ, ਅਸੀਂ ਕਿਸੇ ਐਮਐਲਏ ਨੂੰ ਗਾਲ ਕੱਢੀਏ ਜਾਂ ਬਾਈ ਹੱਥ ਬੋਲੀਏ, ਉਹ ਚੰਗਾ ਨਹੀਂ ਲੱਗਦਾ। ਪਰ ਮੇਰੇ ਕੋਲ ਬਹੁਤ ਵੱਡਾ ਸਬੂਤ ਹੈ, ਮੈਂ ਗੱਲ ਸਹੀ ਕਹਿ ਰਿਹਾ, ਬਹੁਤ ਵੱਡਾ ਸਬੂਤ ਹੈ, ਪਰ ਮੈਂ ਉਹ ਲੜਾਈ ਆਪਣੇ ਲੈਵਲ ਤੇ ਲੜੂੰਗਾ।